ਆਬਾਦੀ 'ਚ ਰਹਿੰਦੇ ਆ ਤੇ ਉਹ ਸ਼ਾਹੂਕਾਰਾਂ ਦਾ ਕੂੜਾ ਉੱਥੇ ਸੁੱਟੀ ਜਾਂਦੇ ਆ, ਜੋ ਗੰਦੇ ਮੰਦੇ ਡਾਇਪਰ ਸਾਰੇ। ਦੇਖੋ ਜੀ ਜਨਾਬ, ਗੱਲ ਇਹ ਆ ਵੀ ਤੁਹਾਨੂੰ ਕਮਿਸ਼ਨਰ ਸਾਹਿਬ ਹੁਕਮ ਕਰਨਗੇ ਤੇ ਤਾਂ ਹੀ ਤੁਸੀਂ ਜਾਣਾ। ਵੇਖੋ, ਗੱਲ ਇਹ ਆ ਵੀ ਸਾਡਾ ਜਿਹੜਾ ਜਵਾਹਰ ਨਗਰ ਆ, ਵਾਰਡ ਨੰਬਰ 31 ਤੇ ਵਾਰਡ ਨੰਬਰ 30, ਲੈਣ ਦੇ ਲੈਣ ਹੀ ਤੁਹਾਡੇ ਮੁਲਾਜ਼ਮ ਉੱਥੇ ਕੂੜਾ ਸੁੱਟੀ ਜਾਂਦੇ ਆ। ਸ਼ਾਹੂਕਾਰਾਂ ਦਾ ਕੂੜਾ ਗਰੀਬ ਆਬਾਦੀਆਂ ਦੇ ਵਿੱਚ ਹੀ ਸੁੱਟੀ ਜਾਂਦੇ। ਉੱਥੇ ਪਾਰਕ ਬਣੀ ਤੁਹਾਡੀ, ਸੜਕ ਪੱਕੀ ਬਣੀ ਆ, ਉਹਦੇ ਤੇ ਕੂੜਾ ਸੁੱਟੀ ਜਾਂਦੇ। ਫਿਰ ਉੱਧਰੋਂ ਆ ਜਾਓ ਡੈਂਟਲ ਹਸਪੀਟਲ ਜੀਟੀ ਰੋਡ ਤੋਂ, ਉਹ ਪੱਕਾ ਕਾਰਪੋਰੇਸ਼ਨ ਨੇ ਸੜਕ ਬਣਾਈ ਆ, ਉਹ ਪ੍ਰਤਾਪ ਨਗਰ ਦਾ ਕੂੜਾ ਲਿਆ ਕੇ ਉੱਥੇ ਸੁੱਟੀ ਜਾਂਦੇ। ਇਹ ਕਰਕੇ ਮੇਰੀ ਬੇਨਤੀ ਆ ਕਿ ਆਪਾਂ ਤੁਹਾਡੇ, ਤੁਸੀਂ ਮੇਰੇ ਅਫਸਰ ਜੇ, ਮੇਰੇ ਭਰਾ ਵੀ ਜੇ, ਤੇ ਇਦਾਂ ਆਪਾਂ ਉਹ ਜਿਹੜਾ ਵੀ ਇੱਥੇ ਹੈਗਾ ਕਮਿਸ਼ਨਰ ਸਾਹਿਬ, ਉਹਨੂੰ ਬੁਲਾ ਲਈਏ, ਕਿਉਂਕਿ ਤੁਹਾਨੂੰ ਹੁਕਮ ਕਰੇਗਾ, ਤੁਸੀਂ ਥੱਲੇ।
ਕਮਿਸ਼ਨਰ ਸਾਹਿਬ ਹੈਗੇ ਨਹੀਂ ਉੱਪਰ, ਆਉਣਾ ਤੇ ਵਿਚਾਰ ਕਰ, ਕਮਿਸ਼ਨਰ ਸਾਹਿਬ ਚੰਡੀਗੜ੍ਹ।
ਨਹੀਂ, ਦੂਜੇ।
ਐਡੀਸ਼ਨਲ ਕਮਿਸ਼ਨਰ ਸਾਹਿਬ, ਹਾਂਜੀ। ਉਹਨਾਂ ਦੀ ਟ੍ਰਾਂਸਫਰ ਹੋ ਗਈ।
ਕਿਹਨਾਂ ਦੀ?
ਕਿਹਨਾਂ? ਉਹਨਾਂ ਦੀ ਟ੍ਰਾਂਸਫਰ ਹੋ ਚੁੱਕੀ ਹੈ।
ਕਿਹੜੇ?
ਸਰਦਾਰ
ਦੂਜੇ ਆਪਣੇ
ਐਡੀਸ਼ਨਲ ਕਮਿਸ਼ਨਰ ਤੇ ਕਮਿਸ਼ਨਰ ਹੀ ਹੈ ਸਾਡੇ।
ਇਹ ਆਪਣੇ ਕੀ ਉਹਦਾ ਨਾਂ ਜੀ? ਇੱਕ ਬੰਬੀ ਦਾ ਮਸਲਾ ਕਿ ਮੋਟਰ ਤੁਹਾਡੇ ਅਫਸਰ ਕੱਢ ਕੇ ਲੈ ਗਏ, ਆਂਦੇ ਸਮੈਕੀ ਕੱਢ ਕੇ, ਜਦ ਕੋਈ ਕੁੱਪੀ ਨਾ ਨਿਕਲਦੀ ਮੋਟਰ ਟਿਊਬਵੈੱਲ ਵਾਲਾ। ਇਸ ਕਰਕੇ ਮੇਰੇ ਤੁਸੀਂ ਭਰਾ ਜੇ, ਮੇਰੇ ਕੋਲ ਲੈ ਲਓ ਮੰਗ ਪੱਤਰ, ਮੈਂ ਨਹੀਂ ਕਹਿੰਦਾ, ਪਰ ਜਿਹੜੀ ਗੱਲ ਕਮਿਸ਼ਨਰ ਸਾਹਿਬ ਨੇ ਉਹ ਲਿਖ ਕੇ ਭੇਜਣੀ ਆ।
ਜਾਂ ਤੁਸੀਂ ਟਾਈਮ ਲੈ ਕੇ ਆਈਏ, ਹੁਣ ਉਹ ਮੀਟਿੰਗ ਹੈ, ਉਹ ਤਾਂ ਚੰਡੀਗੜ੍ਹ ਜਾਣਾ ਹੀ ਪੈਣਾ ਹੈ।
ਜਿਹੜੀ ਇਹ ਸਰਕਾਰੀ ਪਾਰਕ ਤੇ ਹੈਗੀ ਸੀ ਲਾਗੇ ਲਾਗੇ ਇੱਕ
ਸਾਹਿਬ ਨੂੰ ਸਾਥ ਲੈਂਦੇ।
ਉਹਦਾ ਮਤਲਬ ਹੈ ਨਹੀਂ ਉੱਪਰ ਕੋਈ ਵੀ ਨਹੀਂ।
ਆ ਵੇਖੋ, ਜਦੋਂ ਤੁਹਾਡੇ
ਇਹਨਾਂ ਕੰਟੀਨਿਊਸ 8 ਮਹੀਨੇ ਤੋਂ ਇਹਨਾਂ ਦੀ ਆਉਣ ਰਹੀ ਹੈ ਪ੍ਰੋਬਲਮ। ਇਹਨੂੰ ਪ੍ਰਾਇਓਰਟੀ ਅੱਜ ਤੋਂ ਬੰਦੇ ਲਾਓ, ਜਿੰਨਾ ਟਾਈਮ ਲੱਗਦਾ, ਘੱਟ ਤੋਂ ਘੱਟ ਟਾਈਮ ਜਿਹਨੂੰ ਜਿਹੜੀ ਮਿਕਸਿੰਗ ਹੈ ਨਾ ਪਾਣੀ ਦੀ, ਉਹ ਵੇਖੋ ਕਿੱਥੋਂ ਆਉਂਦੀ।
ਉਲਟੀਆਂ ਲੋਕਾਂ ਵੱਡੀਆਂ ਹੋ ਗਈਆਂ, ਉਲਟੀਆਂ ਹੋ ਰਹੀਆਂ ਜੀ।
ਦੇਖੋ, ਡਾਇਰੀਆ ਵਗੈਰਾ ਜਿੰਨੀਆਂ ਵੀ ਨਾ ਬਿਮਾਰੀਆਂ ਪਾਣੀ ਤੋਂ ਹੁੰਦੀਆਂ। ਹਾਂ। ਇਹ ਤੁਸੀਂ ਨੋਟ ਕਰ ਲਓ, ਇਹਨੂੰ ਪ੍ਰਾਇਓਰਟੀ ਤੇ ਕਰਨਾ ਸਾਹਿਬ ਦਾ ਇਹਨੂੰ ਨਾ। ਭੋਲਾ ਜੀ, ਤੁਸੀਂ ਮਨਜੀਤ ਸਿੰਘ ਐਕਸੀਅਨ ਦੀ ਡਿਊਟੀ ਲਗਾ ਦਿਓ, ਤੁਸੀਂ ਨੰਬਰ ਦੇ ਦਿਓ ਇਹਨਾਂ ਨੂੰ ਨਾ ਪ੍ਰਾਇਓਰਟੀ ਦੇ।
ਹਾਂਜੀ, 97 3। ਇਹ ਜੀ ਦੋ ਵਾਰਡਾਂ ਗਈਆਂ, ਇੱਕ ਵਾਰਡ ਨੰਬਰ 1, ਇੱਕ ਪੁਰਾਣੀ।
ਇਲਾਕਾ ਹੀ ਦੱਸ ਦੇਣਾ, ਇਲਾਕੇ ਦਾ।
ਪੂਰਾ ਤੇ ਇੱਕ ਜਵਾਹਰ ਨਗਰ, ਸਾਰਾ ਹੀ ਜਵਾਹਰ ਨਗਰ।
Left side. ਹੁਣ ਇਹਦਾ ਅੱਜ ਥੋੜੀ ਡਾਕਟਰ ਸਾਹਿਬ ਕਰਨਗੇ, ਅੱਜ ਤੇ ਕੱਲ ਤੱਕ, ਜੇ ਵੱਧ ਹੈਗਾ ਤੇ ਕੱਲ ਤੱਕ, ਨਹੀਂ ਤਾਂ ਅੱਜ ਮੈਕਸਿਮਮ ਅੱਜ ਪੂਰਾ।
ਉੱਥੇ ਜੀ ਗੱਡੀ ਲੱਗ ਜਾਵੇ ਨਾ।
ਧਰਨਾ ਲਾਇਆ ਗਿਆ, ਕਿਉਂ ਲਾਇਆ ਗਿਆ ਤੇ ਕੀ ਮੰਗ ਹੈ ਤੁਹਾਡੀ?
ਜੀ, ਮੇਰਾ ਨਾਮ ਕਾਮਰੇਡ ਤਰਸੇਮ ਸਿੰਘ ਭੋਲਾ, ਸਾਬਕਾ ਕੌਂਸਲਰ ਹਾਂ। ਔਰ ਇਹ ਗਰੀਬਾਂ ਦੀਆਂ ਮਸਲੇ ਆ, ਹੈ ਛੋਟੇ ਛੋਟੇ ਆ, ਪਰ ਬਿਮਾਰੀ ਦਾ ਘਰ ਬਣੇ ਪਏ ਆ। ਦੇਖੋ, ਪਹਿਲੇ ਨੰਬਰ ਤੇ 70-80 ਲੱਖ ਰੁਪਇਆ ਖਰਚ ਕੇ ਮੋਟਰ ਲੱਗੀ ਮਕਬੂਲਪੁਰੇ ਦੀ। ਉਹ ਮੋਟਰ ਅਫਸਰਾਂ ਨੇ ਖੁਰਦ-ਬੁਰਦ ਕਰਤੀ, ਨਾਂ ਅਮਲੀਆਂ ਦਾ ਲਾ ਰਹੇ ਆ ਵੀ ਅਮਲੀ ਮੋਟਰ ਕੱਢ ਕੇ ਲੈ ਗਿਆ, ਜਦ ਕਿ ਉਹ ਮੋਟਰ ਜਿਹੜੀ ਆ ਕੁੱਪੀ ਨਾਲ ਨਿਕਲਦੀ।
ਇਹ ਕਿੰਨਾ ਕੁ ਚਿਰ ਹੋ ਗਿਆ ਮੋਟਰ ਗਈ ਨੂੰ?
ਇਹ 6-7 ਮਹੀਨੇ ਹੋ ਗਏ।
ਕੋਈ ਕਾਰਵਾਈ ਹੋਈ ਜੀ?
ਭਾਜੀ, ਅਸੀਂ ਇੱਥੇ ਦੋ ਵਾਰੀ ਮੰਗ ਪੱਤਰ ਦੇ ਬੈਠੇ ਆ। ਹਾਂਜੀ, ਇਹ ਅਸੀਂ ਦੋ ਵਾਰੀ ਮੰਗ ਪੱਤਰ ਦੇ ਬੈਠੇ ਆ। ਹੁਣ ਕਹਿੰਦੇ ਆ ਅਫਸਰ ਜੀ, ਇਹ ਟਿਊਬਵੈੱਲ ਬਹਿ ਗਿਆ। ਮੈਂ ਕਿਹਾ ਜੇ ਟਿਊਬਵੈੱਲ ਬਹਿ ਗਿਆ ਤਾਂ ਮੋਟਰ ਕਿੱਥੇ ਗਈ? ਫਿਰ ਨੰਬਰ 2, ਜਿਹੜਾ ਸ਼ਾਹੂਕਾਰਾਂ ਦਾ ਕੂੜਾ, ਉਹ ਗਰੀਬਾਂ ਇਲਾਕਿਆਂ ਦੇ ਵਿੱਚ ਸੁੱਟੀ ਜਾਂਦੇ ਆ। ਤੁਸੀਂ ਜਾ ਕੇ ਵੇਖ ਸਕਦੇ, ਵਿਜ਼ਿਟ ਕਰ ਸਕਦੇ। ਇੱਕ ਨਹੀਂ, ਵਾਰਡ ਨੰਬਰ 30 ਔਰ ਵਾਰਡ ਨੰਬਰ 31 ਪੁਰਾਣੀਆਂ ਜਿਹੜੀਆਂ ਇਹ ਵਾਰਡਾਂ ਨੇ, ਇੱਥੇ ਗਰੀਬ ਲੋਕ ਰਹਿੰਦੇ ਆ, ਦਿਹਾੜੀ ਲਾ ਦਿਹਾੜੀ ਲਾ ਰਹਿੰਦੇ ਆ ਵੀ ਸਵੇਰੇ ਦਿਹਾੜੀ ਕਰਨੀ ਤੇ ਸ਼ਾਮ ਨੂੰ ਉਹਨਾਂ ਦਾ ਚੁੱਲ੍ਹਾ ਬਲਣਾ ਹੈ। ਜੇ ਦਿਹਾੜੀ ਨਾ ਕਰਨ ਤੇ ਰਾਤ ਨੂੰ ਚੁੱਲ੍ਹਾ ਨਹੀਂ ਬਲ ਸਕਦਾ। ਇਦਾਂ ਦੇ ਗਰੀਬ ਆ। ਫਿਰ ਪਾਣੀ ਗੰਦਾ ਆ ਰਿਹਾ। ਅਸੀਂ 50 ਵਾਰੀ ਇਹਨਾਂ ਨੂੰ ਕਹਿ ਚੁੱਕੇ ਆ, 7 ਨੰਬਰ ਜ਼ੋਨ 'ਚ ਇਹਨਾਂ ਦੇ ਜੇਈ ਨੂੰ, ਐਸਡੀਐਮ ਨੂੰ, ਐਕਸੀਅਨ ਨੂੰ, ਐਸਈ ਸਾਹਿਬ ਨੂੰ, ਪਰ ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ।
ਪੰਜਾਬ ਸਰਕਾਰ ਤਾਂ ਲਗਾਤਾਰ ਦਾਅਵੇ ਕਰ ਰਹੀ ਹੈ ਕਿ ਹਰ ਇੱਕ ਦੇ ਨਾਲ ਖੜੀ ਆ, ਆਪਣਾ ਗਰੀਬ ਪਰਿਵਾਰਾਂ ਦੇ ਅੱਗੇ ਹੋ ਕੇ ਖੜੀ ਆ।
ਕੌਣ ਕਹਿੰਦਾ ਜੀ?
ਪੰਜਾਬ ਸਰਕਾਰ ਵੱਲੋਂ।
ਕੌਣ ਕਹਿੰਦਾ, ਕੌਣ ਆ? ਉਹ ਤੇ ਕਹਿੰਦੇ ਨਸ਼ਾ ਬੰਦ ਕਰ ਦੇਣਾ, ਨਸ਼ਾ ਦੂਣਾ ਹੋ ਗਿਆ, ਰਿਸ਼ਵਤ ਜਿਹੜੀ ਹੈ ਉਸ ਤੋਂ ਜ਼ਿਆਦਾ ਹੋ ਗਈ। ਹਾਂਜੀ, ਕੌਣ ਕਹਿੰਦਾ ਤੁਹਾਨੂੰ? ਇਹ ਤਾਂ ਝੂਠ ਹੈ, ਝੂਠ ਦੇ ਜਿੰਨੇ ਮਰਜ਼ੀ ਪੁਲ ਬੰਨ੍ਹ ਲਓ।
ਤੇ ਅੱਜ ਭੋਲੇ ਭਾਜੀ ਕਿਹਨਾਂ ਨੂੰ ਮਿਲੇ, ਆਪਣਾ ਕੋਈ ਸੀਨੀਅਰ ਅਧਿਕਾਰੀ ਮਿਲੇ?
ਅਜੇ ਜੀ ਮਿਲੇ ਨਹੀਂ ਆ। ਵਧਾਵਨ ਸਾਹਿਬ ਆਇਆ, ਡਾਕਟਰ ਸਾਹਿਬ ਆਏ, ਹੈਲਥ ਅਫਸਰ ਸਾਹਿਬ ਆਏ ਆ, ਇਹਨਾਂ ਨਾਲ ਗੱਲਬਾਤ ਹੁੰਦੀ ਆ। ਨਹੀਂ ਤੇ 15 ਦਿਨ ਦਾ ਟਾਈਮ ਦਿੱਤਾ, ਉਸ ਤੋਂ ਬਾਅਦ ਵੇਖਾਂਗੇ। ਤੁਹਾਨੂੰ ਇਹ ਵੀ ਪਤਾ ਕਿ ਮੈਂ ਇੱਥੇ ਬਹਿ ਜਾਂਦਾ ਹੁੰਦਾ, ਮੈਂ ਨਾ ਕਿਸੇ ਅਫਸਰ ਨੂੰ ਨਿਕਲਣ ਦਿੰਦਾ ਹੁੰਦਾ, ਨਾ ਕਿਸੇ ਦੂਜੇ ਨੂੰ।
ਇੱਥੇ ਇਹ ਕੀ ਆ?
ਵਾਰਡ ਨੰਬਰ 30 ਏਕੜ 31 ਜਿਹੜੇ ਈਸਟ ਹਲਕੇ 'ਚ ਪੈਂਦੀਆਂ, ਉਹਨਾਂ ਦਾ ਵਕਫ ਅੱਜ ਆ ਕੇ ਮਿਲਿਆ ਵਾ। ਇਹਨਾਂ ਨੇ ਡਿਮਾਂਡਾਂ ਦੱਸੀਆਂ, ਜੋ ਇਹਨਾਂ ਨੇ ਸ਼ਿਕਾਇਤ ਲਿਖੀ ਹੈ, ਬੜੀ ਜੈਨੂਅਨ ਡਿਮਾਂਡ ਲੱਗਦੀ ਇਹਨਾਂ ਦੀ ਔਰ ਬਹੁਤ ਵਾਜਬ ਹੈ। ਇਹਨਾਂ ਦਾ ਸਮਾਧਾਨ ਹੋਣਾ ਚਾਹੀਦਾ ਹੈ। ਔਰ ਇਹਨਾਂ ਦੇ ਜਿਹੜੇ ਚਾਰਟਰ ਆਫ ਡਿਮਾਂਡਸ ਹੈਗੀ ਹੈ, ਮੈਂ ਅਸ਼ੋਰੈਂਸ ਦੇਣਾ ਕਿ ਜਿਹੜੇ ਕੰਸਰਨਡ ਆਫੀਸਰ ਹੈ, ਉਹਨਾਂ ਨੂੰ ਟਾਈਮ ਬਾਉਂਡ ਕਰਕੇ ਜਲਦੀ ਤੋਂ ਜਲਦੀ ਇਹਨਾਂ ਦਾ ਨਿਪਟਾਰਾ ਕੀਤਾ ਜਾਊਗਾ।
ਸਰ, ਤਿੰਨ ਜੀ।
ਪੁੱਛੋ।
ਤਿੰਨ ਮਸਲੇ ਇਹਨਾਂ ਨੇ ਦੱਸੇ ਆ ਜੀ। ਇੱਕ ਤਾਂ ਇਹਨਾਂ ਨੇ ਕਿਹਾ ਜੀ ਆਪਣਾ ਜਿਵੇਂ ਟਿਊਬਵੈੱਲ ਦੀ ਰਹਿੰਦ ਖੁਰਦ ਜਿਹੜੀ ਹੋਈ ਆ, ਆਪਣਾ ਚੋਰੀ ਹੋਇਆ ਤੇ ਨਾ ਕਿਸੇ ਅਮਲੇ ਲਾਤਾ, ਉਹਦੀ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ। ਦੂਜਾ ਜਿਹੜਾ ਮਸਲਾ
ਨਹੀਂ, ਟੋਟਲ ਜਿਹੜਾ ਚੋਰੀ ਹੈ ਤਾਂ ਚੋਰੀ ਵੈਸੇ ਪੁਲਿਸ ਦਾ ਕੇਸ ਹੈ, ਉਹਦੀ ਤੇ FIR ਜਾਂ ਹੋਣੀ ਚਾਹੀਦੀ ਹੈ ਦਰਜ। ਜਿਹੜਾ ਵੀ ਸੱਚ ਦਾ ਸੱਚ ਆਉਣਾ ਚਾਹੀਦਾ ਸਾਹਮਣੇ, ਉਹ ਤੇ ਹੈ ਹੀ ਹੈ।
ਪਾਣੀ ਦਾ ਜਿਹੜਾ ਮਸਲਾ ਜੀ, ਕਹਿੰਦੇ 8 ਮਹੀਨੇ ਤੋਂ ਗੰਦਾ ਪਾਣੀ ਪੀ ਰਹੇ ਆ ਜੀ ਇਲਾਕਾ ਨਿਵਾਸੀ।
ਦੇਖੋ ਜੀ, ਇਹ ਮੈਨੂੰ ਹੁਣੇ ਇਹਨਾਂ ਨੇ ਧਿਆਨ 'ਚ ਲਿਆਂਦਾ ਹੈ ਤੇ ਮੈਂ ਤੁਹਾਡੇ ਪਲੇਟਫਾਰਮ ਤੇ ਇਹਨਾਂ ਨੂੰ ਇੰਸ਼ੋਰੈਂਸ ਦਿੰਦਾ ਵਾਂ ਕਿ ਮੈਂ ਕੰਸਰਨਡ ਆਫੀਸਰ ਨੂੰ ਵੀ ਸੱਦ ਲਿਆ ਤੇ ਇਹਨਾਂ ਦਾ ਪ੍ਰਾਇਓਰਟੀ ਦੇ, ਟੌਪ ਮੋਸਟ ਪ੍ਰਾਇਓਰਟੀ ਤੇ ਕਰਾ ਕੇ ਜਿੰਨਾ ਛੇਤੀ ਤੋਂ ਛੇਤੀ ਕਰਾਇਆ ਜਾਊਗਾ ਨਿਪਟਾਰਾ।
ਵਿਧਾਨ ਸਾਹਿਬ, ਇੱਕ ਨਾ ਕੂੜੇ ਦਾ ਮਸਲੇ ਦੀ ਇਹਨਾਂ ਨੇ ਜ਼ਿਕਰ ਕੀਤਾ।
ਕੂੜੇ ਦੀ ਮਸਲੇ ਤੇ ਇਸ ਤਰ੍ਹਾਂ ਹੈਗੀ ਹੈ ਜੀ, ਕੂੜੇ ਡਾਕਟਰ ਸਾਹਿਬ ਬੈਠੇ ਆ, ਉਹ ਗੱਲ ਤੁਹਾਨੂੰ ਦੇਣਗੇ ਜਵਾਬ ਇਹਦਾ। ਕੂੜੇ ਦੀ ਨਾ ਜਿਹੜੀ ਕੰਪਨੀ ਨਾਲ ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਹੈ ਲਿਫਟਿੰਗ ਦੀ, ਸਭ ਜਗ੍ਹਾ ਲਿਫਟਿੰਗ ਆ ਰਹੀ ਹੈ। ਅਸੀਂ ਜਿੱਦਾਂ ਵੀ ਆਪਣੀਆਂ ਪ੍ਰਾਈਵੇਟ ਰੈਲੀਆਂ ਹਾਇਰ ਕਰਕੇ ਲਿਫਟ ਕਰਾ ਰਹੇ ਹਾਂ। ਜਿਹੜਾ ਵੀ ਹੁਣ ਇਹਨਾਂ ਦਾ ਮਸਲਾ ਲਿਆਂਦਾ ਹੈ, ਅੱਜ ਮੈਂ ਇਹਨਾਂ ਨੂੰ ਸ਼ੋਅ ਕਰਦਾ, ਅੱਜ ਦੇ ਦਿਨ 'ਚ, ਅੱਜ ਤੇ ਕੱਲ੍ਹ 2 ਦਿਨ 'ਚ।
ਅੱਛਾ, 2 ਦਿਨ ਦੇ ਵਿੱਚ ਇਹ ਮਸਲਾ
ਇਹਨਾਂ ਦਾ ਕੂੜੇ ਦੀ ਲਿਫਟਿੰਗ ਜਿਹੜੀ ਹੋ ਜਾਏਗੀ।
ਠੀਕ ਹੈ।
ਅੱਜ ਹੋ ਜਾਏਗੀ ਇਹਨਾਂ ਦੀ ਲਿਫਟਿੰਗ।
ਚਲੋ ਠੀਕ ਹੈ, ਧੰਨਵਾਦ। ਜਿਹੜਾ ਮੰਗ ਪੱਤਰ ਦਿੱਤਾ ਗਿਆ ਵਾ, ਇਹ ਕਿਸ ਇਲਾਕੇ ਦਾ ਦਿੱਤਾ, ਕੀ ਗੱਲ ਕੀ ਹੋਈ ਸੀ?
ਮੇਰਾ ਨਾਮ ਮਨਜੀਤ ਸਿੰਘ, ਐਗਜ਼ੈਕਟਿਵ ਇੰਜੀਨੀਅਰ, ਤੇ ਡੈਪੂਟੇਸ਼ਨ ਈਸਟ ਹਲਕੇ ਚੋਂ ਆਇਆ ਤੇ ਪਾਣੀ ਦੀ ਸਮੱਸਿਆ ਲੈ ਕੇ ਆਇਆ। ਉਹ ਇਹਨਾਂ ਦਾ ਮੈਂ ਪੱਤਰ ਲੈ ਲਿਆ ਜੀ। ਉਹ ਮੈਂ ਚੰਗੀ ਤਰ੍ਹਾਂ ਵੇਖ ਕੇ ਜੇ ਜੇ ਪ੍ਰੋਬਲਮ ਆ, ਮੈਂ ਪਹਿਲ ਦੇ ਆਧਾਰ ਤੇ ਉਹਨੂੰ ਹੱਲ ਕਰਵਾ ਦੂੰਗਾ। ਮੈਂ ਅੱਜ ਹੀ ਇਲਾਕੇ ਵਿੱਚ ਜਾ ਕੇ ਵੇਖ ਲੈਂਦਾ ਵੀ ਕੀ ਕੀ ਪ੍ਰੋਬਲਮ ਹੈ। ਪਾਣੀ ਦੀ ਸਮੱਸਿਆ, ਗੰਦੇ ਪਾਣੀ ਦੀ ਸਮੱਸਿਆ ਦੱਸ ਰਹੇ ਨੇ, ਉਹ ਇੱਕ ਵਾਰੀ ਮੈਂ ਚੈੱਕ ਕਰਵਾ ਦਿੰਦਾ।
ਟਿਊਬਵੈੱਲ ਦਾ ਸਰ ਇੱਕ ਮਸਲਾ ਆ ਰਿਹਾ, ਕਹਿੰਦੇ ਜੀ ਉਹ ਚੋਰੀ ਹੋ ਗਿਆ ਵਾ ਤੇ ਉਹਦੀ ਕੋਈ ਕਾਰਵਾਈ ਨਹੀਂ ਹੋਈ ਆਪਣਾ, ਜਾਂ ਕਹਿੰਦੇ ਰਹਿੰਦ ਖੁਰਦ ਕੀਤਾ ਗਿਆ।
ਮੈਂ ਅਜੇ ਨਵਾਂ ਹੀ ਜੁਆਇਨ ਕੀਤਾ ਆ, ਇਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ। ਮੈਂ ਫੇਰ ਵੀ ਜ਼ੋਨ 'ਚ ਜਾ ਕੇ ਉਹਨਾਂ ਦੇ JE SDO ਨੂੰ ਪਤਾ ਕਰਕੇ ਜੋ ਵੀ ਹੈਗਾ ਆ, ਉਹਦਾ ਮੈਂ ਮਸਲਾ ਹੱਲ ਕਰਵਾ ਦਾਂ।
ਸਰ, ਮੰਨ ਲਓ ਜੇ ਚੋਰੀ
ਆ ਡਾਕਟਰ ਸਾਹਿਬ ਦੀ ਡਿਊਟੀ ਲਾਈ ਆ ਵਧਾਵਨ ਸਾਹਿਬ ਨੇ। ਅਸੀਂ ਵਧਾਵਨ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿਹਾ ਕਿ 2 ਦਿਨ, 2 ਦਿਨ 'ਚ ਤੁਹਾਡਾ ਮਸਲਾ ਹੱਲ ਹੋਏਗਾ। ਅਸੀਂ ਉਹਨਾਂ ਨੂੰ ਇਹ ਕਹਿਤਾ ਵੀ ਜੇ ਅਸੀਂ ਤੁਹਾਨੂੰ ਦਿੱਤੇ 14 ਦਿਨ, ਜੇ 14 ਦਿਨਾਂ ਤੱਕ ਨਾ ਹੋਇਆ ਤਾਂ ਅਸੀਂ 15ਵੇਂ ਦਿਨ ਇੱਥੇ ਬਹਿ ਜਾਵਾਂਗੇ। ਕਿਸੇ ਅਫਸਰ ਨੂੰ, ਕਿਸੇ ਕਲਰਕ ਨੂੰ, ਕਿਸੇ ਨੂੰ ਬਾਹਰ ਨਹੀਂ ਨਿਕਲਣ ਦਿਆ ਜਾਏਗਾ।